ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਵਿੱਚ ਹੋ ਗਿਆ ਵੱਡਾ ਹਾਦਸਾ, ਦੱਸ ਦਿੰਦੇ ਤੁਹਾਨੂੰ ਪੂਰੀ ਗੱਲ। Kamal Kaur bhabhi ਤੇ ਨਾਂ ਤੋਂ ਮਸ਼ਹੂਰ ਇੱਕ ਕੁੜੀ ਸੀ, ਜਾਣਦੇ ਹੋਗੇ, ਜਿਹੜੀ ਬਹੁਤ ਗਲਤ ਜਿਹੀਆਂ ਗੱਲਾਂ ਕਰਦੀਆਂ ਸੀ ਸੋਸ਼ਲ ਮੀਡੀਆ ਤੇ ਆ ਕੇ ਤੇ ਅਸ਼ਲੀਲਤਾ ਫੈਲਾਉਂਦੀ ਸੀ। ਵੈਸੇ ਤਾਂ ਕੁੜੀ ਗਲਤ ਸੀ, ਪਰ ਲੇਕਿਨ ਕਿਸੇ ਦੀ ਮੌਤ ਦਾ ਭਾਵੇਂ ਕੋਈ ਮਾੜਾ ਹੋਵੇ, ਭਾਵੇਂ ਕੋਈ ਦੁਸ਼ਮਣ ਹੋਵੇ, ਉਸ ਦਾ ਵੀ ਹਾਸਾ ਨਹੀਂ ਉਡਾਈਦਾ। ਪਰ ਦੇਖੋ, ਰੱਬ ਵੀ ਦੇਖਦਾ ਏ, ਜਿਹੜਾ ਗਲਤ ਕੰਮ ਕਰਦਾ ਉਸ ਦਾ ਗਲਤ ਹੀ ਨਤੀਜਾ ਹੁੰਦਾ। ਸਭ ਤੋਂ ਪਹਿਲਾਂ ਤਾਂ ਇਸਦੀ ਉਮਰ ਵੀ ਕੁਝ ਨਹੀਂ ਸੀ, ਸਿਰਫ ਤੇਤੀ ਸਾਲ ਦੀ ਸੀ ਤੇ ਤੇਤੀ ਸਾਲ ਦੀ ਉਮਰ ਵਿੱਚ ਹੀ ਇਸ ਦੀ ਮੌਤ ਹੋ ਗਈ। ਲੇਕਿਨ ਇੱਕ ਵੱਡਾ ਰਾਜ ਸਾਹਮਣੇ ਆ ਰਿਹਾ ਏ ਕਿ ਇਸ ਦੀ ਮੌਤ ਅਚਾਨਕ ਨਹੀਂ, ਬਲਕਿ ਇਸ ਦਾ ਮਰਡਰ ਕੀਤਾ ਗਿਆ ਏ। ਤੇ ਕਿੰਨੇ ਦਿਨ, ਚਾਰ ਪੰਜ ਦਿਨ ਤੋਂ ਇਸ ਦਾ ਮਰਡਰ ਹੋਇਆ ਹੀ ਸੀ ਤੇ ਗੱਡੀ ਵਿੱਚ ਹੀ ਇਸ ਦੀ ਲਾਸ਼ ਪਈ ਸੀ। ਉਸ ਤੋਂ ਬਾਅਦ ਗੱਡੀ ਦੇ ਕਾਲੇ ਸ਼ੀਸ਼ੇ ਸੀ, ਨਾਲ ਦੇ ਲੰਘਦੇ ਜਾਂਦੇ ਬੰਦਿਆਂ ਨੂੰ ਜਦੋਂ ਮੁਸ਼ਕ ਆਉਣੀ ਸ਼ੁਰੂ ਹੋਈ ਕਿ ਗੱਡੀ ਵਿੱਚ ਕੁਝ ਹੈ, ਤਾਂ ਉਹਨਾਂ ਨੇ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਗੱਡੀ ਦੇ ਸ਼ੀਸ਼ੇ ਤੋੜੇ ਤਾਂ ਦੇਖਿਆ ਅੰਦਰ ਲਾਸ਼ ਪਈ ਸੀ। ਮਾੜੇ ਕੰਮ ਕੀਤੇ ਤੇ ਮੌਤ ਵੀ ਮਾੜੀ ਮਿਲੀ। ਚਲੋ ਆਪਾਂ ਨਹੀਂ ਕੁਝ ਕਹਿੰਦੇ, ਲੇਕਿਨ ਤੁਹਾਡਾ ਕੀ ਕਹਿਣਾ ਇਸ ਗੱਲਾਂ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹੋਰ ਵੀ ਇਸ ਦੇ ਬਾਰੇ ਕੋਈ ਰਾਜ ਜਾਂ ਫਿਰ ਕਿਸਨੇ ਕਤਲ ਕੀਤਾ ਕੋਈ ਸਾਹਮਣੇ ਆਊਗਾ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਲੇਕਿਨ ਉਸ ਤੋਂ ਪਹਿਲਾਂ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।